ਇਸ ਨਾਲ ਆਪਣੇ ਬਹੁਤ ਹੁੰਦੀ ਆ ਇਹ ਘੋਣਾ ਨਾ ਸੀ ਨਾਲ ਲਾਈ ਦੀ ਇਹਨਾਂ ਦੇ ਨਾਲ ਇਹਦੀ ਛਾਂ ਵੀ ਕਰਕੇ ਇਹ ਘੋਣਾ ਨਾ ਸੀ ਜੈਸੇ ਤੁਸੀਂ ਆਪਣਾ ਨਾਮ ਦੱਸ ਕੇ ਅੱਜ ਜਿਹੜੀ ਸੇਵਾ ਕਰ ਰਹੀ ਜੀ ਇਹ ਦਾਸ ਪ੍ਰਭਲੀ ਸਿੰਘ ਜੀ ਤੇ ਮਹਾਰਾਗ ਗੁਰਮদাস ਸਿੰਘ ਜੀ ਕਿਰਪਾ ਸਦਕਾ ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਉਤਸਵ ਮੌਕੇ ਮਹਾਰਾ ਸੇਵਾ ਲੈ ਰਹੇ ਜੀ ਸਰਦਾਰ ਸੁਨੀਦਰਪਾਲ ਸਿੰਘ ਜੀ ਜਿਹੜੀ ਸੇਵਾ ਨਿਭਾ ਰਹੇ ਨੇ ਜੀ ਇਹ ਤੇ ਆਪ ਜੀ ਵੇਖ ਹੀ ਸਕਦੇ ਹੋ ਕਿ ਕਿੰਨੀ ਸੋਹਣੀ ਸਜਾਵਟ ਹੋਈ ਹੈ ਤੇ ਵੇਖ ਕੇ ਮਨ ਬੜਾ ਖੁਸ਼ ਹੁੰਦਾ ਜੀ ਕਿੰਨੇ ਤਰ੍ਹਾਂ ਦੇ ਫਲਾਵਰ ਲਗਾਏ ਗਏ ਨੇ ਇਹ ਫਲਾਵਰ ਮਹਾਰਾ 35 ਤੋਂ 40 ਕਿਸਮ ਦੇ ਫਲਾਵਰਸ ਨੇ ਜਿਹੜੇ ਵਕ ਵਕ ਤੋਂ ਆਵਾਂ ਤੋਂ ਆਂਦੇ ਨੇ ਜੀ ਇਹ ਦੇਸੀ ਤੇ ਵਿਦੇਸੀ ਹਰ ਹਰ ਟਾਈਪ ਦਾ ਫਲਾਵਰ ਆਂਦਾ ਜੀ ਤੇ ਇਹਦੇ ਵਾਸਤੇ 100 ਤੋਂ ਵੱਧ ਕਾਰੀਗਰ ਤੇ 200 ਤੋਂ ਵੱਧ ਪ੍ਰੇਮੀ ਸੇਵਾਦਾਰ ਸਾਡੇ ਨਾਲ ਜੁੜਿਆ ਜੀ ਅੱਜ ਜਿਹੜੀ ਫੁੰਡਾ ਦੀ ਸੇਵਾ ਸਚਕੰਡ ਸਿਟੀ ਹਰਮੰਦਰ ਸਾਹਿਬ ਅਤੀ ਸਾਰੇ ਕੰਪਲੈਕਸ ਕੰਪਲੈਕਸ ਵਿੱਚ ਜਿਹੜੀ ਕਾਲ ਤੱਕ ਸਾਬ ਕਿਵੇਂ ਵੀ ਸਾਰੀ ਕੀਤੀ ਜਾ ਰਹੀ ਹੈ ਇਹ ਦੰਤਨ ਸ੍ਰੀ ਗੁਰੂ ਗੰਨ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਵਾਸਤੇ ਕੀਤੀ ਜਾ ਰਹੀ ਹੈ ਜਿਹੜੇ ਕੱਲ ਛਵੀ ਤਰੀਕ ਹੈ ਤੇ ਉਸ ਸਬੰਧੀ ਦੇਸ਼ਾਂ ਤੋਂ ਵੀ ਵਿਦੇਸ਼ਾਂ ਤੋਂ ਵੀ ਫੁੱਲ ਮੰਗਵਾਏ ਗਏ ਹਨ ਤੇ तकरीबन 40 50 ਕਿਸਮ ਦੇ ਫੁੱਲ ਹਨ 35 40 ਟਨ ਚਾਰ ਪੰਜ ਤਰ੍ਹਾਂ ਦੇ ਵਿੱਚ ਸੇਵਾ ਕਰ ਚ ਲਿਆਂਦੇਗੇ ਅੰਦਾਜ਼ਾ ਤੇ ਜਿੰਨੇ ਵਿੱਚੋਂ ਤਿੰਨ ਟਰੱਕ ਤੇ 에어 ਕੰਡੀਸ਼ਨਡ ਹੈਗੇ ਸੰ ਤਾਂ ਕਿ ਫੁੱਲ ਕੋ ਮਲਾਣਾ ਜਾਂ ਉਨਾ ਦੀ ਫਰੈਸ਼ਨੈਸ ਜਿਹੜੀ ਹੈਗੀ ਉਹ ਕਾਇਮ ਰਵੇ ਇੱਥੇ ਆ ਕੇ ਬਾਦਸ਼ਾਹ ਨੇ ਕਿਰਪਾ ਕੀਤੀ ਹੈ 100 ਤੋਂ ਵੱਧ ਕਾਰੀਗਰ ਲੱਗਾ ਹੋਇਆ ਹੈ 200 ਤੋਂ ਵੱਧ ਸਰੀਰ ਲੱਗਾ ਹੋਇਆ ਹੈ ਨਾਲ ਜਿਹੜੀ ਸੇਵਾ ਦੇ ਵਿੱਚ ਕੋਈ ਹੈਲਪ ਕਰ ਰਹੇ ਨੇ ਤੇ ਗੁਰੂ ਗਾਮਦਸ ਕਿਰਪਾ ਕਰਨ ਸਮਰੱਥ ਬਾਦਸ਼ਾਹ ਨੇ ਸਿਰ ਦੇ ਹੱਥ ਰੱਖਨ ਸੇਵਾ ਲੈਂਦੇ ਰਹੇ ਅਤੇ ਅੱਜ ਰਾਤ ਤੱਕ ਗੁਰੂ ਦੀ ਕਿਰਪਾ ਨਾਲ ਇਸ ਸੰਪੂਰਨਤਾ ਹੋ ਜਾਏਗੀ ਜੀ ਬਾਈ